ਇਹ ਮੁਖਤਸਰ ਮੈਂ ਜ਼ਿਕਰਾਂ ਮੰਤਰ ਰਾਮ ਰਾਮ ਨਾਮੰ ਧਿਆਨੰ ਸਰਵਤਰ ਪੂਰਨੇ ਉਹ ਜੋ ਰਮਿਆ ਹੋਇਆ ਰਾਮ ਹੈ ਉਹਦੇ ਅਨੇਕਾ ਨਾਮ ਹੈ ਬਲਹਾਰੀ ਜਾਉ ਜੀਤੇ ਤੇਰੇ ਨਾਮ ਜਦ ਕੋਈ ਸਿੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਕਹਿ ਦਿੰਦਾ ਸੀ ਜੋ ਤੁਸੀਂ ਜਪਦੇ ਹੋ ਇੱਕ ਮੰਤਰ ਮੈਂ ਉਹ ਜਪਣਾ ਹੈ ਇੱਕੋ ਲੱਸਾਂ ਮੈਂ ਤੁਹਾਡੇ ਸਾਹਮਣੇ ਕਰਾਂਗਾ ਉਹਨਾਂ ਦੇ ਨਾਲ ਇੱਕ ਰਸਮ ਸੀ ਚਰਨ ਧੋਏ ਰੇ ਰਾਸ ਕਰ ਚਰਨਾ ਅਮਰਤ ਸਿੱਖਾ ਪਿਲਾ ਚਰਨਾਮਤ ਦੇ ਕੇ ਉਹਨੂੰ ਕਹਿਣਾ ਇਹ ਜਪ ਵਾਹਿਗੁਰੂ ਜਪ ਹਰ ਇੱਕ ਨੂੰ ਨਹੀਂ ਕਿਹਾ ਜਾਂਦਾ ਸੀ ਗੁਰਗੰਨ ਸਾਹਿਬ ਦੇ ਚ ਵੀ ਦਰਜ ਨਹੀਂ ਅਗਰ ਦਰਜ ਹੋ ਜਾਏ ਤਾਂ ਫਿਰ ਗੁਰਗੰਨ ਸਾਹਿਬ ਸਿਰਫ ਇੱਕ ਫਿਰਕੇ ਦੇ ਗੁਰੂ ਹੋ ਜਾਣਗੇ ਵਿਸ਼ਵ ਦੇ ਗੁਰੂ ਨਹੀਂ ਕਿਉਂ ਜੈਦੇਵ ਗੋਬਿੰਦ ਗੋਬਿੰਦ ਜਪਦਾ ਹੈ ਨਾਮਦੇਵ ਵਿੱਠਲ ਵਿੱਠਲ ਜਪਦਾ ਹੈ ਕਬੀਰ ਸਤਨਾਮ ਜਪਦੇ ਨੇ ਕਬੀਰ ਪੰਥੀਆਂ ਨੂੰ ਸਤਨਾਮ ਹੀ ਕਹਿੰਦੇ ਹੈ। ਬਾਬਾ ਫਰੀਦ ਅੱਲਾਹ ਹੋ ਅੱਲਾਹ ਹੋ ਜਪਦਾ ਹੈ। ਰਾਮਾਨੰਦ ਪਰਮਾਨੰਦ ਰਾਮ ਰਾਮ ਜਪਦੇ ਨੇ ਸਾਰੇ ਕਿੱਥੇ ਜਾਣਗੇ? ਹਰ ਮੰਤਰ ਕਿਸੇ ਵੀ ਮੰਤਰ ਦਾ ਜਪ करिए ਪਰ करिए ਇੱਕ ਰੋਜ਼ ਰੋਜ਼। ਮੰਤਰ ਬਦਲੀਏ ਨਾ ਮੰਤਰ ਦੇ ਬਦਲਣ ਦਾ ਮਤਲਬ ਹੈ ਰਸਤਾ ਬਦਲ ਲੈਣਾ। ਜ਼ਿੰਦਗੀ ਬਦਲ ਬਹੁਤ ਛੋਟੀ ਹੈ ਅਗਰ ਰਸਤੇ ਹੀ ਬਦਲਦੇ ਰਹੇ ਤਾਂ ਰਸਤੇ 'ਚ ਹੀ ਰਹਿ ਜਾਓ ਸੋਤੇ ਮੇ ਕਟ ਗਈ ਕੁਛ ਗੁਨਾਹੋਂ ਮੇ ਕਟ ਗਈ ਰੋਤੇ ਮੇ ਕਟ ਗਈ ਕੁਛ ਆਹੋਂ ਮੇ ਕਟ ਗਈ ਮੰਜ਼ਿਲ ਪੇ ਚੱਲਨੇ ਵਾਲੇ ਮੰਜ਼ਿਲ ਪੇ ਜਾ ਲਗੇ ਰਾਹੇ ਬਦਲਨੇ ਵਾਲੋਂ ਕੀ ਰਾਹੋਂ ਮੇ ਕਟ ਗਈ ਅਜੇ ਇੱਕ ਡੇਰੇ ਕੱਲ ਦੂਸਰੇ ਡੇਰੇ ਅਜੇ ਇੱਕ ਮੰਤਰ ਕੱਲ ਪਰਸੋਂ ਦੂਜਾ ਮੰਤਰ ਅਜੇ ਕਰ ਰਸਮ ਕਲਕ ਦੂਜੇ ਇਨ੍ਹਾਂ ਲੋਕਾਂ ਦੀਆਂ ਰਸਤੇ 'ਚ ਜਿੰਦਗੀ ਖਰਾਬ ਹੋ ਜਾਂਦੀ ਹੈ ਲੰਘ ਜਾਂਦੀ ਪਹੁੰਚਦੇ ਕੋਈ ਨਹੀਂ ਨਾਲ ਮੇਰੇ ਗੁਣੀ ਜੰਨੇ ਇਹ ਲਾਹੌਰ ਦੇ ਜਦ ਦਾਸ ਜਾਂਦਾ ਹੈ ਤੇ ਇੱਕ ਜੈਨੇਈ ਸਾਧੂ ਵੀ ਆਉਂਦਾ ਹੈ ਐ ਤੇ ਗ੍ਰਸਤੇ ਪਰ ਉਹ ਦਿਨ ਰਾਤ ਭਜਨ ਦੇ ਲੀਨ ਹੈ ਕੰਮ ਕਾਰ ਛੱਡ ਦਿੱਤਾ ਲੜਕੇ ਕਰਦੇ ਇੱਕ ਦਿਨ ਮੈਨੂੰ ਕਹਿਣ ਲੱਗਾ ਤੇ ਮਸਕੀਨ ਜੀ ਮੈਂ ਆਪਣੀ ਜ਼ਿੰਦਗੀ ਚ ਕੋਈ 35 40 ਮੰਤਰਾਂ ਤੇ ਤਜਰਬਾ ਕੀਤਾ ਮਹੀਨਾ ਮਹੀਨਾ ਜਪ ਕੇ ਦੋ ਮੰਤਰ ਸੁਤੀ ਹੋਈ ਸ਼ਕਤੀਆਂ ਨੂੰ ਬਹੁਤ ਜਲਦੀ ਜਗਾ ਦਿੰਦੇ ਨੇ ਮੰਤਰ ਸਾਰੇ ਹੀ ਜਗਾ ਦਿੰਦੇ ਨੇ ਸਾਰੇ ਹੀ ਮੰਤਰ ਜਗਾ ਦਿੰਦੇ ਨੇ ਕਣ ਖਾ ਕੇ ਵੀ ਭੁੱਖ ਮਿਟ ਜਾਂਦੀ ਹੈ ਚਾਵਲ ਖਾ ਕੇ ਵੀ ਭੁੱਖ ਮਿਟਦੀ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਅਸੀਂ ਇਹ ਨਹੀਂ ਕਹਿ ਸਕਦੇ ਇਹ ਭੁੱਖ ਹਿੰਦੂ ਹੈ ਭੁੱਖ ਸਿੱਖ ਹੈ ਭੁੱਖ ਜੈਨੀ ਹੈ ਇਹ ਭੁੱਖ ਮੁਸਲਮਾਨ ਹੈ ਇਹ ਭੁੱਖ 크ਰਿਸਚਨ ਹੈ ਭੁੱਖ ਤੇ ਸਾਰਿਆਂ ਦੇ ਅੰਦਰ ਇੱਕੋ ਹੀ ਹੁੰਦੀ ਹੈ ਭੋਜਨ ਇੱਕੋ ਨਹੀਂ ਹੁੰਦਾ ਖੁਰਾਕ ਇੱਕੋ ਨਹੀਂ ਹੁੰਦੀ ਭੁੱਖ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਭੋਜਨ ਸਾਰਿਆਂ ਦਾ ਇੱਕ ਨਹੀਂ ਹੁੰਦਾ ਰੱਬੀ ਤੜਪ ਰੱਬੀ ਪਿਆਸ ਤੇ ਸਾਰਿਆਂ ਦੇ ਅੰਦਰ ਇੱਕੋ ਹੁੰਦੀ ਹੈ ਪਰ ਮੰਤਰ ਸਾਰਿਆਂ ਦਾ ਇੱਕ ਨਹੀਂ ਆਪਣੇ ਆਪਣੇ ਮੰਤਰ ਨਾਲ ਜੋ ਅਵਤਾਰੀ ਪਰਿਸ਼ਾ ਨੇ ਦਿੱਤੇ ਹੁੰਦੇ ਹਨ ਉਹ ਮੈਨੂੰ ਕਹਿਣ ਲੱਗਾ ਦੋ ਮੰਤਰਾਂ ਦਾ ਬੜਾ ਭਾਰੀ ਅਸਰ ਹੈ ਡੇਢ ਦੋ ਮਹੀਨਾ ਮੈਂ ਕਿਸੇ ਮੰਤਰ ਨੂੰ ਜਪਦਾ ਸੀ ਤੇ ਸੁਤੀਆਂ ਸ਼ਕਤੀਆਂ ਜਾਗਦੀਆਂ ਸੀ ਪਰ ਇਹ ਮੰਤਰ ਤੇ ਪੰਜ ਸੱਤ ਦਿਨਾਂ ਚ ਹੀ ਕੰਮ ਕਰ ਦਿੰਦੇ ਨੇ ਮੈਂ ਕਿਹਾ ਮੈਨੂੰ ਦੱਸੋਗੇ ਕਿਹੜੇ ਦੋ ਮੰਤਰ ਨੇ ਜਿਨ੍ਹਾਂ ਦੇ ਉੱਤੇ ਤੁਸੀਂ ਤਜਰਬਾ ਕੀਤਾ ਹੈ ਮੈਨੂੰ ਕਹਿਣ ਲੱਗੇ ਮਸਕਿਨ ਜੀ ਤੁਹਾਨੂੰ ਦੱਸਣ ਲੱਗਾ ਕਿਸੇ ਨੂੰ ਦੱਸਣਾ ਨਹੀਂ ਕਿਉਂਕਿ ਮੈਂ ਜੈ ਨਹੀਂ ਹ ਉਹਨਾਂ ਤੇ ਮੇਰੇ ਨਾਲ ਦੇ ਸਾਰੇ ਗੁਣ ਗੈਣੀਆਂ ਨੂੰ ਪਤਾ ਚੱਲ ਗਿਆ ਕਿਉਂਕਿ ਆਉਂਦਾ ਹੈ ਸਮਾਗਮ ਤੇ ਆਵ ਰਹੇ ਕਿੰਨੇ ਕੈ ਇੱਕ ਤੇ ਵਾਹਿਗੁਰੂ ਹੈ ਵਾਹਿਗੁਰੂ ਵਾਹਿਗੁਰੂ ਕਹਿੰਦੇ ਨੇ ਹਿਰਦੇ ਤੇ ਇਤਨਾ ਆਗਾਤ ਪਚਾਂਦਾ ਸੁੱਤੀਆਂ ਹੀਆਂ ਸ਼ਕਤੀਆਂ ਜਾਗਦੀ ਜ਼ਵਾਨ ਬੌਲਦੀ ਵਾਹਿਗੁਰੂ ਮਨ ਸੁਣਦਾ ਸੁੱਤਾ ਹੋਇਆ ਮਨ ਬਹੁਤ ਜਲਦੀ ਜਾਗਦਾ ਸਿਮਰ ਸਿਮਰ ਗੁਰ ਸਤਗੁਰ ਆਪਣਾ ਸੋਇਆ ਮਨ ਜਾਗਾਂ ਦੂਜਾ ਜਿਹੜਾ ਉਸਨੇ ਮੈਨੂੰ ਕਿਹਾ ਹੌਲੇ ਜੀ ਆਵਾਜ਼ ਇਹ ਕਹਿੰਦਾ ਅੱਲਾਹ ਹੋ ਕਹਿੰਦਾ ਦੋਹਾ ਦੀ ਧੁਨੀ ਇੱਕੋ ਜਿਹੀ ਐ ਵਾਹਿਗੁਰੂ ਅੱਲਾਹੋ ਕਹਿੰਦਾ ਕਿ ਮੈਂ ਜੈ ਨਹੀਂ ਆ ਕਹਿੰਦਾ ਰੱਬ ਦਾ ਵਾਸਤਾ ਕਿਸੇ ਨੂੰ ਦੱਸਣਾ ਕਹਿੰਦੇ ਦੋਵੇਂ ਮੰਤਕ ਅਨਮਤੀਆਂ ਦੇ ਨੇ ਇੱਕ ਸਿੱਖ ਧਰਮ ਦਾ ਏ ਇੱਕ ਇਸਲਾਮ ਦਾ ਮੈਨੂੰ ਇਹ ਜੀ ਕਹਿਣ ਲੱਗਾ ਮੈਂ ਕਿ ਤੁਹਾਡੇ ਤਜਰਬੇ ਤੋਂ ਬਾਕੀ ਦੁਨੀਆ ਲਾਭ ਉਠਾਵੇ ਕਮ ਸੇ ਕਮ ਸਿੱਖ ਤੇ ਲਾਭ ਉਠਾਣ ਮੈਨੂੰ ਸਿੱਖਾਂ ਨੂੰ ਤੇ ਕਹਿਣ ਦੇਵੋ ਇਸ ਕਲਯੁਗ ਨੂੰ ਦੇਖ ਕੇ ਮੌਜੂਦਾ ਦੌਰ ਨੂੰ ਦੇਖ ਕੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਨੇ ਬਖਸ਼ਿਸ਼ ਕਰਕੇ ਮਹਾ ਮੰਤਰ ਸਾਨੂੰ ਦਿੱਤਾ ਹੈ ਜੋ ਰਮਿਆ ਹੋਇਆ ਹੈ ਉਹਨੂੰ ਰਾਮ ਕਹਿੰਦੇ ਉਹਦੇ अनेका ਮੰਤਰ ਨੇ ਮਹਾਰਾਜ ਕਹਿੰਦੇ ਲਕਸ਼ਣਾਂ ਦੇ ਚੋਂ ਪਹਿਲਾ ਲਕਸ਼ਣ ਇਹ ਹੈ ਕਿ ਮੰਤਰ ਉਹਦੇ ਰੋਮ ਰੋਮ ਦੇ ਚ ਹੋਵੇਗਾ ਉਹਦਾ ਧਿਆਨ ਪੂਰਾ ਮੰਤਰ ਦੇ ਚ ਹੋਵੇਗਾ ਔਰ ਮੰਤਰੋ ਦੀ ਰਸਨਾ ਤੇ ਵਸਿਆ ਹੋਵੇ ਪ੍ਰਭ ਜੀ ਵਸੇ ਸਾਧ ਕੀ ਰਸਨਾ ਜਿਵੇਂ ਭੋਜਨ ਦੀ ਬੁਰਕੀ ਮੈ ਮੂੰਹ ਚ ਪਾਲਵਾ ਤੇ ਜ਼ਬਾਨ ਨੂੰ ਸਵਾਦ ਆ ਜਾਂਦਾ ਹੈ ਰਸ ਆ ਜਾਂਦਾ ਹੈ ਮੂੰਹ ਦੇ ਚ ਪਾਉਂਦੇ ਹੀ ਰਸ ਆ ਜਾਂਦਾ ਜੇ ਦੀ ਰਸਨਾ ਤੇ ਪਰਮਾਤਮਾ ਵਸਿਆ ਹੈ ਬਸ ਵਾਹਿਗੁਰੂ ਆਖਦਾ ਹੈ ਤੇ ਰਸ ਨਾਲ ਭਰ ਜਾਂਦਾ ਬਸ ਆਖਦਾ ਹੀ ਤੇ ਰਸ ਨਾਲ ਜਪਦਾ ਬਾਣੀ ਦੀ ਪੰਕਤੀ ਕੋਈ ਪੰਕਤੀ ਪੜ੍ਹੀਏ ਰਸ ਨਾਲ ਭਰ ਜਾਂਦਾ ਹੁਣੇ ਮੇਰੇ ਨਾਲ ਸਾਰੇ ਸਰਦਾਰ ਭਾਦਰ ਸਿੰਘ ਜੀ ਦੇ ਦਰਸ਼ਨ ਕਰਕੇ ਆਏ ਨੇ ਕਾਨਪੁਰ ਦੇ ਚ ਕਿ 2-3 ਸਾਲ ਪਹਿਲੇ ਮੇਰੇ ਪਿੱਛੇ ਪੈ ਗਏ ਕਹਿੰਦੇ ਜਿਸ ਬਰਬਰ ਮੈਕੈਨਿਕ ਦੀ ਗੱਲ ਕਰਦੇ ਹੋ ਲੱਛਣਾਂ ਦੀ ਗੱਲ ਕਰਦੇ ਕੋਈ ਹੈ ਵੀ ਸੀ ਮੈਂ ਕਹ ਹੈਗੇ ਨੇ ਜੋ ਵੇਖ ਸਕਦੇ ਆ ਇਸ ਤਰ੍ਹਾਂ ਲੈ ਇੱਕ ਸੱਜਣ ਕਾਨਪੁਰ ਦੇ ਚ ਗਿਆ ਬਹੁਤ ਵੱਡੇ ਕਪੜੇ ਦੀ ਦੁਕਾਨ ਸੀ ਸੈਂਚਰੀ ਮਿਲ ਤੇ ਐਲਗਨ ਮਿਲਦੀ ਉਹਦੇ ਕੋਲ ਏਜੰਸੀਆਂ ਸਨ ਥੋਕ ਦਾ ਵਪਾਰੀ ਸੀ ਕਰੋਨਾ ਵਧੀ 35 ਸਾਲ ਪੁਰਾਣੇ ਗਲੇ ਉਸ ਨੂੰ ਕਿਦਰੇ ਮੈਸੂਤੇ ਸਿੱਧ ਕਹਿ ਦਿੱਤਾ ਮੈਂ ਕਿ ਤੂੰ 3:30 4 ਵਜੇ ਗੁਰਦੁਆਰੇ ਤੇ ਆ ਜਾਂਦਾ ਔਰ ਅੱਧਾ ਘੰਟਾ ਜਪ ਕਰਕੇ ਆਏ। ਸਾਹਿਬ ਰਮੰਤ। ਔਰ ਮੈਂ ਦੇਖ ਕੇ ਹੈਰਾਨ ਹੋਇਆ ਕੁਝ ਦਿਨਾਂ ਜੀ ਉਹ ਦੀ ਖੇਡ ਬਣ ਗਈ ਕੁਝ ਦਿਨਾਂ ਚ। ਔਰ ਮੈਨੂੰ ਆਪਣੀ ਜ਼ਿੰਦਗੀ ਚ ਇੱਕ ਹੋਰ ਨਵਾਂ ਗਿਆਨ ਮਿਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ। ਧਾਰਮਿਕ ਈਰਖਾ ਵੀ ਹੁੰਦੀ ਹੈ। ਮੇਰੇ ਅੰਦਰ ਹੀਰਖਾ ਪੈਦਾ ਹੋਈ ਬਈ ਪ੍ਰੇਰਣਾ ਇਸ ਨੂੰ ਮੈਂ ਕੀਤੀ ਦੱਸਿਆ ਇਸ ਨੂੰ ਮੈਂ ਇਹ ਪਹੁੰਚ ਗਿਆ ਆਪਾਂ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਉੱਥੇ ਹੀ ਖੜੇ ਰਹਿ ਗਏ ਜੇ ਜਾਓ ਤੇ ਜੇ ਜਾਓ ਉਹਨੂੰ ਵੇਖ ਕੇ ਮੈਨੂੰ ਇਹ ਇਹ ਪਹਿਲੀ ਦਫਾ ਮੈਨੂੰ ਬੋਧ ਹੋਇਆ ਕਿ ਧਾਰਮਿਕ ਹੀਰਖਾ ਵੀ ਆਉਂਦੀ ਹੈ ਆਉਂਦੀ ਹੈ ਸੇਜੇ ਸੇਜੇ ਐਸਾ ਰੰਗ ਚੜਿਆ ਤੇ ਹੁਣ 24 ਘੰਟੇ ਸਮਾਦੀ ਚ ਰਹਿੰਦਾ ਜੇ ਕਿਦਰੇ ਗੁਰੂ ਗਨ ਸਾਹਿਬ ਦਾ ਉਹ 2:3 ਵਜੇ ਪ੍ਰਕਾਸ਼ ਕਰਦਾ ਹੈ ਬਸ ਇੱਕੋ ਪੰਕਤੀ ਜਾਂ ਦੋ ਪੰਕਤੀਆਂ ਤੇ ਰੁਕ ਜਾਂਦਾ ਸਾਰਾ ਦਿਨ ਅਗੋ ਚੱਲਦਾ ਹੀ ਇੱਕੋ ਹੀ ਪੰਕਤੀ ਰੁਕਦਾ ਇੰਨਾ ਰਸ ਨਾਲ ਵਰ ਜਾਂਦਾ ਇਤਨਾ ਆਨੰਦ ਨਾਲ ਵਰ ਜਾਂਦਾ ਇਸ ਤਰ੍ਹਾਂ ਦੇ ਹੋਰ ਵੀ ਸੱਜਣ ਨੇ ਇਹ ਤੇ ਮੈਂ ਇੱਕ ਇਹਨਾਂ ਨੂੰ ਦਿਖਾਇਆ ਮੈਂ ਇੱਕ ਤਗੜਾ ਵਪਾਰੀ ਸੀ ਬੱਚੀਆਂ ਸੰਵਿਆ ਦਿੱਤੀਆਂ ਕਹਿੰਦਾ ਹੁਣ ਮੈਨੂੰ ਕੋਈ ਲੋੜ ਨਹੀਂ ਕੰਮ ਕਰ ਵੀ ਛੱਡ ਦਿੱਤਾ ਸਾਰਾ ਬਾਜ਼ਾਰ ਨੂੰ ਸੰਤ ਜੀ ਕਰਕੇ ਬੁਲਾਉਂਦਾ ਸੀ ਜੈਨੇ ਵੀ ਉਸ ਕੋ ਲਾ ਕੇ ਬੈਠਦੇ ਸਨ ਮੁਸਲਮਾਨ ਵੀ ਸਲਾਮ ਕਰਦੇ ਸਨ ਜਿਸ ਦਿਨ 84 ਚ ਦੰਗੇ ਹੋਏ ਸਾਰਿਆਂ ਦੀ ਦੁਕਾਨਾਂ ਲੁੱਟੀਆਂ ਜਾ ਰਹੀਆਂ ਸਨ ਮਾਰਿਆ ਜਾ ਰਿਹਾ ਸੀ ਗੁੰਡੇ ਵੀ ਆ ਕੇ ਕਹਿੰਦੇ ਸੰਤ ਜੀ ਆਪਣੇ ਘਰ ਛੱਲੇ ਜਾਓ ਗੁੰਡੇ ਹਰ ਜੋੜਦੇ ਜੋ ਦੂਜਿਆਂ ਦੇ ਮਕਾਨ ਤੇ ਦੁਕਾਨਾਂ ਨੂੰ ਜਲਾ ਰਹੇ ਸਨ ਉਹਨਾਂ ਨੂੰ ਚੁੱਕ ਕੇ ਜੀਪ ਵਿੱਚ ਬਿਠਾਉਂਦੇ ਨੇ ਕਹਿੰਦੇ ਘਰ ਪਹੁੰਚਾਈ ਉਦੇ ਵਾਈਬ੍ਰੇਸ਼ਨ ਜਦ ਕੋਈ ਮੈਨੂੰ ਕਹਿੰਦਾ ਮੀਰਾ ਨੌਜਵਾਨ ਸੀ ਉਹਦੇ ਪਤੀ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ। ਚੇਤੌੜ ਦੇ ਰਾਣੇ ਨੇ ਉਸਨੂੰ ਘਰੋਂ ਕੱਢ ਦਿੱਤਾ ਸੀ। ਉਹਨੇ ਸਾਫ਼ ਕਿਹਾ ਸੀ ਮੈਨੂੰ ਪਤਨੀ ਚਾਹੀਦੀ ਐ ਸੰਤਣੀ ਨਹੀਂ ਚਾਹੀਦੀ। ਇਹ ਦਿਨ ਰਾਤ ਭਜਨ ਦੇ ਚ ਲੈਂਦਾ। ਰਾਣੀ ਸੀ ਘਰੋਂ ਕੱਢ ਦਿੱਤੇ। ਆਖਰਾਂ ਦੇ ਚਰਾਜ ਪੋਤਾਂ ਦੇ ਘਰੋਂ ਕੱਢੀ ਹੋਈ ਔਸਤਰੀ ਦਾ ਤ੍ਰਿਸਕਾਰ ਵੜਾ ਹੋ ਜਾਂਦਾ ਬੇਦਬੀ ਬੜੀ ਉਹਨੂੰ ਕੋਈ ਸ਼ਹਿਰ ਦੇ ਚ ਕਸਬੇ ਚ ਵੜਨ ਨਹੀਂ ਦਿੰਦਾ ਸੀ ਕਿਸੇ ਮੰਦਰ ਦੇ ਚ ਦਾਖਲਾ ਨਹੀਂ ਸੀ ਤੋਂ ਰੁੱਖਾਂ ਥਲੇ ਰਾਤ ਕੱਟਦੀ ਸੀ ਜੰਗਲਾਂ ਚ ਵਡਕਦੀ ਸੀ ਜਿਨ੍ਹਾਂ ਜਿਨ੍ਹਾਂ ਰੁੱਖਾਂ ਦੇ ਥੱਲੇ ਬੈਠ ਕੇ ਉਸਨੇ ਭਗਵਤ ਗੀਤ ਗਾਏ ਰਾਜਸਥਾਨ ਦੇ ਰਜਵਾੜਿਆਂ ਨੇ ਬਾਅਦ ਵਿੱਚ ਬੜੇ ਵੱਡੇ ਵੱਡੇ ਮੰਦਰ ਬਣਾਏ ਸੋਨੇ ਦੇ ਕਲਸ ਲਾਏ ਬਣੇ ਹੋਏ ਨੇ ਇਕ ਨੌਜਵਾਨ ਨੇ ਇਸ ਤਰ੍ਹਾਂ ਦਾ ਵਰਣ ਕੀਤਾ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਨੌਜਵਾਨ ਸੀ ਜੰਗਲਾਂ 'ਚ ਭਟਕਦੀ ਸੀ ਇਹਨੇ ਆਪਣੀ ਇੱਜ਼ਤ ਆਪਣੀ ਅਸਮਤ ਕਿਵੇਂ ਬਚਾਈ ਸ਼ਹਿਰ ਦੇ ਵਿੱਚ ਕੋਈ ਵੜਨ ਨਹੀਂ ਦਿੰਦਾ ਕਸਬੇ ਵਿੱਚ ਕੋਈ ਵੜਨ ਨਹੀਂ ਦਿੰਦਾ ਮੰਦਰ ਦੇ ਵਿੱਚ ਕੋਈ ਦਾਖਲ ਨਹੀਂ ਹੋਣ ਦਿੰਦਾ ਖੁਦ ਕਹਿੰਦੀ ਏ ਮੇਰੇ ਤਾਂ ਆਪਣੀ ਬਾਣੀ 'ਚ ਕਹਿੰਦੀ ਏ ਕੋਈ ਕਹੇ ਕੁਲਟ ਕੁਲੇਨ ਅਕੁਲੇਨ ਕੋਈ ਕੋਈ ਕਹੇ ਲੰਕਨੇ ਕਲੰਕਨੇ ਕੁਨਾਰੇ ਮੈਨੋਂ ਕੋਈ ਵੇਸਵਾ ਕਹਿੰਦਾ ਹੈ ਕੋਈ ਕਲੰਕਣੀ ਕਹਿੰਦਾ ਹੈ ਕੋਈ ਕੁਲਛਣੀ ਕਹਿੰਦਾ ਹੈ ਕੋਈ ਕੁਲਟਾ ਕਹਿੰਦਾ ਹੈ ਕੁੱਲ ਨੂੰ ਦਾਗ ਲਾਣ ਵਾਲਾ ਉਹ ਹੀ ਕਹੇ ਕੁਲਟਾ ਕੁਲੇ ਨਾ ਕੁਲੇ ਨ ਕੋਈ ਕੋਈ ਕਹੇ ਲੰਕਣੀ ਕਲੰਕਨੇ ਕੁਨਾਰੇ ਹੁਣ ਜਿਹੜੇ ਕਲੰਕਨੇ ਪਏ ਕਹਿੰਦੇ ਨੇ ਵੇਸਵਾ ਪਏ ਕਹਿੰਦੇ ਨੇ ਸ਼ਹਿਰ ਚਾਣ ਦੇਣਗੇ ਕਸਬੇ ਚਾਣ ਦੇਣਗੇ ਗਾਲਾਂ ਕੱਢਦੇ ਸੀ ਠਿਕਾਰਦੇ ਸੀ ਰਾਤ ਰੁੱਖਾਂ ਤਲੇ ਕੱਟਦੇ ਸੀ ਜੰਗਲਾਂ ਦੇ ਪੱਤੇ ਔਰ ਕੰਦ ਮੌਲ ਖਾ ਕੇ ਝਰਨਿਆਂ ਦਾ ਪਾਣੀ ਪੀ ਕੇ ਗੁਜ਼ਾਰਾ ਕਰਦਾ ਸੀ ਇੱਕ ਸੱਜਣ ਨੇ ਪ੍ਰਸ਼ਨ ਕੀਤਾ ਮਨ ਕਹਿੰਦਾ ਨਹੀਂ ਮਨ ਨੌਜਵਾਨ ਜੰਗਲਾਂ 'ਚ ਵਟਕਦੀ ਏ ਔਰ ਜੈਸੇ ਜੈਸੇ ਪਿੱਛੇ ਚਲੇ ਜਾਓਗੇ ਮਨੁੱਖ ਅਸੱਭੇ ਜ਼ਿਆਦਾ ਸੇ ਇਤਨਾ ਸੱਭੇ ਨਹੀਂ ਸੀ ਮੈਂ ਕਿਹਾ ਜਦ ਕੋਈ ਭਜਨ ਕਰਦਾ ਹੈ ਔਰ ਜਿਸ ਨੂੰ ਭਜਨ ਦਾ ਰਸ ਆਣ ਲੱਗ ਪੈਂਦਾ ਹੈ ਉਹਦਾ ਇੱਕ ਆਭਾ ਮੰਡਲ ਬਣਦਾ ਹੈ ਸੰਸਕ੍ਰਿਤ ਚ ਉਹਨੂੰ ਕਹਿੰਦੇ ਨੇ ਪ੍ਰਭਾ ਮੰਡਲ ਹੋਰ ਇੱਕ ਦਾਇਰਾ ਬਣਦਾ ਉਸਦਾ ਕਿਹੜਾ ਬਣਦਾ ਹੈ ਅਵਤਾਰੀ ਪੁਰਸ਼ ਭਗਤਾਂ ਦੇ ਕੋਲ ਤੁਸੀਂ ਚਾਨਣਾ ਦੇਖਦੇ ਹੋ ਮਸਤਕ ਦੇ ਕੋਈ ਨੱਖਾਂ ਨਾਲ ਦੇਖਿਆ ਨਹੀਂ ਜਾ ਸਕਦਾ ਉਹ ਪ੍ਰਤੀਕ ਹੈ ਬਣਾਇਆ ਗਿਆ ਇਹ ਪ੍ਰਭਾ ਮੰਡਲ ਬਣਦਾ ਹੈ ਕਿਸੇ ਦਾ ਇਹ ਪ੍ਰਭਾ ਮੰਡਲ ਦਸ ਮੀਲ ਗਸ ਤੱਕ ਜਾਂਦਾ ਹੈ ਕਿਸੇ ਕਿਸੇ ਦਾ 1 ਮੀਲ 2 ਮੀਲ ਤੱਕ ਵੀ ਜਾਂਦਾ ਹੈ ਭਜਨ ਦੇ ਤੇ ਜਿਵੇਂ 0 ਵਾਲ ਦਾ ਬੱਲਾ ਪੇ ਰੋਸ਼ਨੀ ਤੇ ਦੇ ਰਿਹਾ ਹੋਵੇ ਫਿਰ 100 ਵਾਲ ਦਾ ਹੈ ਉਹ ਵੀ ਰੋਸ਼ਨੀ ਦੇ ਰਿਹਾ ਫਿਰ 1000 ਵਾਲ ਦਾ ਹੈ ਫਿਰ 5000 ਵਾਲ ਦਾ ਹੈ ਰੋਸ਼ਨੀ ਦੂਰ ਤੱਕ ਗਈ ਜਲਦਾ ਹੋਇਆ ਦੀਪਕ ਸੀ ਬੁਝਿਆ ਹੋਇਆ ਦੀਪਕ ਮੀਰਾ ਨਹੀਂ ਸੀ ਜਲਦਾ ਹੋਇਆ ਦੀਪਕ ਸੀ ਰੋਸ਼ਨੀ ਸੀ ਉਹਦਾ ਆਪਣਾ ਇੱਕ ਆਭਾ ਮੰਡਲ ਸੀ ਪ੍ਰਭਾ ਮੰਡਲ ਸੀ ਦੁਸ਼ਟ ਤੋਂ ਦੁਸ਼ਟ ਮਨੁੱਖ ਵੇ ਜਦ ਉਸ ਪ੍ਰਭਾ ਮੰਡਲ ਦੇ ਦਾਇਰੇ ਚ ਆ ਜਾਂਦਾ ਸੀ ਉਹਨੂੰ ਮੀਰਾ ਮਾਂ ਦਿਖਾਈ ਦੇਦੀ ਸੀ ਸਿਰਜੁਗ ਜਾਂਦਾ ਸੀ ਉਦਾ ਸਿਰ ਚੁੱਕਦਾ ਹੈ ਕਹਿੰਦੇ ਨੇ ਪਵਿੱਤਰ ਪੁਰਸ਼ ਦੇਵੀ ਇਹ ਪਹਿਚਾਣ ਹੈ ਮਲੇਨ ਤੋਂ ਵੀ ਮਲੇਨ ਇਸਤਰੀ ਅਗਰ ਉਸ ਦੇ ਕੋਲ ਆਵੇ ਉਹਨੂੰ ਪਤਾ ਦਿਖਾਈ ਦੇਵੇ ਉਹ ਪਵਿੱਤਰ ਮਨੁੱਖ ਹੈ ਉਹਦੀ ਮਾਨਸਿਕ ਰਿਆ ਬਦਲ ਜਾਏਗੀ ਮਨ ਦੀ ਅਵਸਥਾ ਬਦਲ ਜਾਏਗੀ ਇਹ ਪਹਿਚਾਣ ਹੈ ਉਹਦਾ ਆਪਣਾ ਆਭਾ ਮੰਡਲ ਹੁੰਦਾ ਨਹੀਂ ਤੇ ਪਤਾ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀ ਲਿਖਿਆ ਹੈ ਅਕ੍ਰਿਤ ਅਕ੍ਰਿਤ ਕਾਰਨ ਅਨੇਤ ਨਿਤ ਹੋਏਗੇ ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਸਮਾਂ ਇਸ ਤਰ੍ਹਾਂ ਦਾ ਭਿਆਨਕ ਆ ਗਿਆ ਸਾਧੂ ਸਾਧੂ ਨਹੀਂ ਹੋਵੇਗਾ ਤਿਆਗ ਧਰਮਣੋ ਤ੍ਰਿਆ ਕੁਨਾਰ ਸਾਧ ਜੋਏਗੇ ਬਹੁਤ ਸਾਰੀਆਂ ਇਸਤਰੀਆਂ ਇਸਤਰੀ ਧਰਮ ਨੂੰ ਤਿਆਗ ਕੇ ਉਹ ਗਲਤ ਰਸਤੇ ਤੇ ਚੱਲਣਗੇ ਇਹਨਾਂ ਗਲਤ ਇਸਤਿਆਂ ਦੀ ਤਲਾਸ਼ ਵਿੱਚ ਸਾਧੂ ਰਹਿਣਾ ਬਹੁਤ ਸਾਰੇ ਡੇਰਿਆਂ ਦੇ ਪੁੱਲ ਨਹੀਂ ਖੁੱਲੇ ਜਾਂ ਖੁੱਲੇ ਨੇ ਤੇ ਸਿਰਫ ਗੁਣੀ ਗੈਨੀਆਂ ਤੱਕ ਨਿਕੜ ਵਰਤੀਆਂ ਤੱਕ ਨਹੀਂ ਤੇ ਹਾਲਾਤ ਠੀਕ ਨਹੀਂ ਨੇ ਇਹ ਵੀ ਅਰਜ਼ ਕਰਾ ਇੰਡੀਆ ਟੂਡੇ ਦੇ ਵਿੱਚ ਦੇਸ਼ ਦੇ ਸਭ ਤੋਂ ਵੱਡੇ ਇੱਕ ਡੇਰੇ ਦਾ ਸੰਤ ਦਾ ਜਦ ਖੁਲਾਸਾ ਹੋਇਆ ਤੇ ਲੋਕਾਂ ਨੇ ਜ਼ਮੀਨ ਨਿਕਲ ਗਈ ਪੈਰਾਂ ਦੇ ਤਲੋਂ ਇਸ ਤਰ੍ਹਾਂ ਦਾ ਸਿਲਸਿਲਾ ਹੈ ਕੁਝ ਹੈ ਇਹ ਹਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲਿਖਦੇ ਹਨ ਸੰਤ ਮਲੇਨ ਤੋਂ ਮਲੇਨੇ ਸਤਰੀ ਅਗਰਾਇਆ ਉਹਨੇ ਜਿ ਦਿਸੇਗਾ ਜਿਵੇਂ ਮੇਰਾ ਪਿਤਾ ਬੈਠਾ ਹੈ ਭਾਵੇਂ ਉਮਰ ਵਿੱਚ ਕਿੰਨਾ ਹੀ ਛੋਟਾ ਕਿਉਣਾ ਹੈ ਮਲੇਨ ਤੋਂ ਮਲੇਨ ਪੁਰਸ਼ ਜਾਇ ਉਸ ਸਤਰੀ ਕੋਲ ਜਿੱਥੇ ਨਾਮ ਦਾ ਦੀਪਕ ਜਲ ਗਿਆ ਹੈ ਉਹਨੂੰ ਇੰਜ ਦੇਸੇਗਾ ਜਿਵੇਂ ਮੇਰੀ ਮਾਂ ਬੈਠੀ ਹੈ ਭਾਵੇਂ ਛੋਟੀ ਹੋਵੇ ਉਮਰ ਮਾਤਾ ਦਿਖਾਈ ਦੇ ਮਾਂ ਦਿਖਾਈ ਦੇ ਇਕ ਨਿਕਜਿਆ ਉਦਾਹਰਣ ਵੀ ਦੇ ਦਿਆਂ ਭਾਈ ਗੁਰਦਾਸ ਜੀ ਨੇ ਜ਼ਿਕਰ ਕੀਤਾ ਹੈ। ਮਹਾਪੁਰਖ ਅਚਾਨਕ ਚੱਕ ਗਨਕਾ ਵਾਲੇ ਜਾਏ ਖਲੋਤ। ਬਸ ਲਮਕਾਵਾਨਾ ਕਿਉਂਕਿ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਉਸ ਤੋਂ ਹੋਲੇ ਹੋਲੇ ਨਾ ਹੋ ਜਾ। ਸਾਧੂ ਜਾ ਰਿਹਾ ਹੈ। ਰਾਤ ਪੈ ਗਈ, ਬਾਰਿਸ਼ ਆ ਗਈ। ਇੱਕ ਗਲੀ ਚੋਂ ਲੰਘਿਆ ਜਾ। ਔਰ ਉਹਨੂੰ ਇਹ ਵੀ ਨਹੀਂ ਪਤਾ ਸੀ ਇਹ ਗਲੀ ਵੇਸ ਮਾਮਾ ਦਾ ਬਾਜ਼ਾਰ ਹੈ। ਅਸਮਤ ਵੇਚਣ ਵਾਲਿਆਂ ਦੀ ਗਲੀ ਹੈ। ਮੈਂ ਜਦ ਜ਼ੋਰ ਦਾ ਪੈਣ ਲੱਗ ਪਿਆ ਉਹਨੇ ਇੱਕ ਦਵਾਰ ਉਤੇ ਦਸਤਕ ਦਿੱਤੀ ਦਵਾਰ ਖੋਲਿਆ ਇੱਕ ਗਨ ਗਾਨ ਹੈ ਇੱਕ ਵੇਸਵਾਨ ਹੈ ਹੈਰਾਨ ਹੋ ਗਏ ਸੰ ਲਿਬਾਸ ਤੇ ਸਾਧੂਆਂ ਵਾਲਾ ਹੈ ਮੇਰੇ ਦਵਾਰ ਚਲੋ ਲਿਬਾਸ ਹੋਵੇਗਾ ਉਝ ਹੋਵੇਗਾ ਕੁਝ ਹੋ ਆਇਆ ਬੈਠੋ ਸਾਧੂ ਬੈਠ ਗਏ ਦ੍ਰਿਸ਼ਟੀ ਵਿੱਚ ਬੜੀ ਨਿਰਮਲਤਾ ਹੈ ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਉਹਦੀ ਦ੍ਰਿਸ਼ਟੀ 'ਚ ਨਿਰਮਲਤਾ ਹੁੰਦੀ ਜਿਹਦੇ ਹਿਰਦੇ 'ਚ ਨਿਰਮਲਤਾ ਹੋਵੇ ਦੇ ਬੋਲਾਂ 'ਚ ਨਿਰਮਲਤਾ ਹੁੰਦੀ ਉਹ ਇੰਜ ਦੇਖਦਿਆ ਦੇਖਦਾ ਜੈਸੇ ਉਹ ਦ੍ਰਿਸ਼ਟੀ ਵੇਸਵਾ ਤੇ ਪਈਏ ਉਹਦੀ ਜ਼ੁਬਾਨ 'ਚੋਂ ਨਿਕਲ ਗਿਆ ਆਰਾਮ ਕਦੀ ਨਹੀਂ ਆਖਿਆ ਸੀ ਕਦੀ ਨਹੀਂ ਆਖਿਆ ਸੀ ਰਾਮ ਦ੍ਰਿਸ਼ਟੀ ਨੇ ਐਸਾ ਕਰ ਦਿੱਤਾ ਦ੍ਰਿਸ਼ਟੀ ਐਸਾ ਕਰ ਦੇ ਔਰ ਆਪ ਦੀ ਗੈਥਲੀ ਅਰਜ਼ ਕਰਾਂ ਓਕੇ ਨਾ ਹੋਣਾ ਅੱਖਾਂ ਬਹੁਤ ਕੁਝ ਕਹਿੰਦੀਆਂ ਨੇ। ਔਰ ਅੱਖਾਂ ਗਲਤ ਬਿਆਨ ਨਹੀਂ ਵੀ ਕਰ ਸਕਦੀਆਂ, ਸਹੀ ਬੋਲਦੀਆਂ। ਜ਼ਬਾਨ ਗਲਤ ਬਿਆਨ ਨਹੀਂ ਕਰ ਸਕਦੀ ਐ, ਅੱਖਾਂ ਨਹੀਂ ਕਰਦੀਆਂ। ਇਹ ਵੀ ਮੈਂ ਅਸਲਦੀਆਂ। ਕਈ ਵਾਰ ਜ਼ਬਾਨ ਨਾਲ ਤੇ ਬੰਦਾ ਕਹਿੰਦਾ ਮਿਤਰਾ, ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਐ। ਤੇ ਅੱਖਾਂ ਕਹਿੰਦੀਆਂ ਪਈਆਂ ਨੇ, "ਕੰਮ ਵਕਤ ਕਿੱਥੋਂ ਮਿਲ ਗਿਆ ਰੋਜ਼? ਕਿਸੇ ਜ਼ਰੂਰੀ ਕੰਮ ਤੇ ਜਾ ਰਹੀ ਸੀ ਵਕਤ ਜਾਇਆ ਕਰੇਗਾ।" ਅੱਖਾਂ ਤੇ ਕੁਝ ਹੋਰ ਕਹਿੰਦੀ। ਜ਼ਬਾਨ ਨਾਲ ਹਾਂ ਪਿਆ ਕਰਦਾ ਹੈ ਅੱਖਾਂ ਨਾ ਕਰ ਰਹੀਆਂ ਨੇ ਅੱਖ ਦੱਸਦੀ ਫੇ ਜ਼ਬਾਨ ਕਹਿ ਰਹੀ ਹੈ ਤੁਹਾਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਕਹਿ ਰਹੀਆਂ ਨੇ ਕਿੰਨਾ ਵਕਤ ਕਿੱਥੋਂ ਆ ਗਏ ਅੱਖ ਗਲਤ ਬਿਆਨ ਨਹੀਂ ਕਰਦੀ ਅੱਖ ਬਿਲਕੁਲ ਸਹੀ ਬੋਲਦੀ ਹੈ ਸਹੀ ਬੋਲਦੀ ਹੈ ਅੱਖਾਂ ਨੂੰ ਕਹਿੰਦੇ ਨੇ ਲੋਚਨ ਲੋਭ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਧਨ ਨੂੰ ਵੇਖ ਵਾਸ਼ਨਾ ਭਰੀ ਦ੍ਰਿਸ਼ਟੀ ਦੇ ਨਾਲ ਇਹ ਲੋਚਨ ਕਿਸੇ ਦੇ ਤਨ ਨੂੰ ਵੇਖ। ਪਤਾ ਸੁਣੋ ਕੀ ਕਹਿੰਦੇ ਨੇ ਉਸ ਦ੍ਰਿਸ਼ਟੀ ਨੂੰ ਕੀ ਕਹਿੰਦੇ ਨੇ ਲੋਚਾ। ਲੋਚਾ ਸ਼ਬਦ ਲੋਚਨ ਤੋਂ ਬਣਿਆ ਲੋਚਨ ਅੱਖਾਂ ਦਾ। ਸੰਸਕ੍ਰਿਤ ਦਾ ਸ਼ਬਦ। ਗੱਲ ਬਣ ਗਈ ਲੋਚਨ ਲੋਚਾ। ਲੋਚਾ ਕਹਿੰਦੇ ਨੇ ਤੱਕਣੀ ਨੂੰ, ਵੇਖਣੇ ਨੂੰ। ਲੋਚਨ ਲੋਚਾ। ਲੋਚਾ ਤਕਣੇ ਚ ਕੀ ਹੈ ਕਿਸੇ ਦਾ ਧਨ ਕਿਸੇ ਦਾ ਤਨ ਪਰ ਧਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਲੋਭ ਨਾਲ ਤਕਣਾ ਬੁਰਾ ਹੈ ਕਿਸੇ ਤਨ ਨੂੰ ਤਕਣਾ ਤੇ ਬੁਰਾ ਨਹੀਂ ਹੈ ਕਿਉਂਕਿ ਦ੍ਰਿਸ਼ਟੀ ਜੋ ਸਾਹਮਣੇ ਹੋਵੇਗਾ ਦ੍ਰਿਸ਼ਟੀ ਤਕੇਗੀ ਵਾਸ਼ਨਾ ਨਾਲ ਤਕਣਾ ਬਾਪ ਲੋਭ ਭਰੇ ਵਿਚਾਰ ਨਾਲ ਵਾਸ਼ਨਾ ਭਰੇ ਖਿਆਲ ਨਾਲ ਅਗਰ ਲੋਚਾ ਕਿਸੇ ਦੇ ਤਨ ਤੇ ਟਿਕ ਗਈਏ ਕਿਸੇ ਦੇ ਧਨ ਤੇ ਟਿਕ ਗਈਏ ਤੇ ਲੋਚਾ ਹਟਦਾ ਹੀ ਨਹੀਂ ਦ੍ਰਿਸ਼ਟੀ ਹਟਦੀ ਨਹੀਂ ਉਹਨੂੰ ਕਹਿੰਨ ਲੋਚਾ ਇਹ ਲੋਚਾ ਲੋਚਨ ਲੋਚਾ ਸੰਸਕ੍ਰਿਤ ਦਾ ਸ਼ਬਦ ਸਾਧੂ ਦੀ ਲੋਚਾਂ ਜੇ ਦੇਖਦੀ ਦੇਖਦੀ ਬੇਸਵਤ ਟਿਕ ਗਈ ਔਲੋਚਨ ਦੇ ਤੇ ਪ੍ਰਭੂ ਸੀ ਦੋਏ ਦੋਏ ਲੋਚਨ ਵੇਖਾ ਹੋ ਹਰ ਬਿਨ ਅਵਰ ਨ ਦੇਖ ਦ੍ਰਿਸ਼ਟੀ ਤੇ ਪ੍ਰਮਾਤਮਾ ਸੀ ਦ੍ਰਿਸ਼ਟੀ ਤੇ ਅੰਮ੍ਰਿਤ ਸੀ ਬੋਲਾ ਤੇ ਅੰਮ੍ਰਿਤ ਸੀ ਦ੍ਰਿਸ਼ਟੀ ਜੈਸੇ ਵੇਸਵਾ ਤੇ ਠੀਕ ਹੀ ਇਹਦੀ ਜ਼ਬਾਨ ਤੋਂ ਨਿਕਲ ਗਿਆ ਰਾਮ ਔਰ ਰਾਮ ਆਖਣ ਦਾ ਉਸਨੂੰ ਰਸ ਵੀ ਆਇਆ ਕਿਉਂਕਿ ਕਿਸੇ ਰਸਕ ਪੁਰਸ਼ ਦੇ ਕੋਲ ਬੈਠੀ ਸੀ ਸਾਧ ਕੇ ਸੰਗ ਨੇ ਕਿਛ ਗਾਲ ਦਰਸ਼ਨ ਵੇਟਤ ਹੋਤ ਨਾ ਸਹਜੇ ਸਹਜੇ ਬਾਹਰ ਤੇ ਮੈਂ ਥੰਮਣ ਲੱਗ ਪਿਆ ਵਿਸਵਾ ਦੇ ਹਿਰਦੇ ਉਤੇ ਰਾਮ ਨਾਮ ਦੀ ਬਾਰਿਸ਼ ਹੋਣ ਲੱਗੀ ਬਾਰਿਸ਼ ਥਮ ਗਈ ਸਾਧੂ ਘਰ ਚੋਂ ਬਾਹਰ ਨਿਕਲਦਾ ਹੈ ਵਿਸਵਾ ਦਾ ਘਰ ਹਰੀ ਮੰਦਰ ਬਣ ਗਏ ਭਗਵਾਨ ਦਾ ਮੰਦਰ ਬਣ ਗਿਆ ਨਹੀਂ ਤੇ ਕਲਗੀਧਰ ਪਤ ਸਾਹਿਬ ਪਰਮਾਨੰ ਕਰਦੇ ਨੇ ਇਸ ਤਰ੍ਹਾਂ ਦੇ ਸਾਧੂ ਅਗਰ ਕਿਸੇ ਦੇਵੀ ਕੁੱਲ ਵੀ ਬੈਠਣ ऐसे हैं दुष्ट ने किसी देवी कुल भी बैठन ते वेशवा बना देणगे पर ऐसा भी संत आंदा है किसी वेशवा कोल बैठन ते देवती देवी बना देणगे वाइब्रेशन आंदी है आभा मंडल आंदा है मीरा दा अपना आभा मंडल सी दुष्ट तो दुश्मनुक जद ਉਸਦੇ ਕੋਲ ਆਉਂਦਾ ਸੀ ओनु इंज देखता ਸੀ ਜਿਵੇਂ ਮੇਰੀ ਮਾਂ ਬੈਠੇ ਸਿਰ ਝੁਕ ਜਾਂਦਾ ਸੀ ਸਤਕਾਰ ਕਰਦਾ ਸੀ ਮੰਤਰ ਰਾਮ ਰਾਮ ਨਾਮਨ ਧਿਆਨਨ ਸਰਵਤਰ ਪੂਰਨੇ ਪਹਿਲਾ ਲਖਣ ਇਹ ਹੈ ਐਸਾ ਪੁਰਸ਼ ਜਦ ਵੀ ਪਰਮਾਤਮਾ ਦਾ ਨਾਮ ਲਏਗਾ ਉਹਦੇ ਚ ਉਸਦਾ ਪੂਰਾ ਧਿਆਨ ਹੋਵੇਗਾ ਰਸਮਗਨ ਹੋਵੇਗਾ ਉਹ ਰਸ ਉਹ ਨਾਮ ਦੀ ਰਸਨਾ ਤੇ ਟਿਕਿਆ ਹੁੰਦਾ ਹੈ ਪ੍ਰਭ ਜੀ ਬਸੇ ਸਾਧਕੀ ਰਸਨਾ ਕਿਵੇਂ ਪਹਿਚਾਨ ਹੋਵੇਗੀ ਇਸ ਪਹਿਲੇ ਲਖਣ ਦੇ ਵਾਹਿਗੁਰੂ ਵਾਹਿਗੁਰੂ ਆਖਣ ਦਾ ਰਸ ਆਣ ਲੱਗ ਪਏ ਤਾਂ ਸਮਝ ਲੈਣਾ ਵਾਹਿਗੁਰੂ ਰਸਨਾ ਤੇ ਟਿਕ ਗਿਆ ਹੈ ਨਹੀਂ ਤੇ ਨਹੀਂ ਠੀਕੇ ਅਜੇ ਯਾਤਰਾ ਹੈ ਕੋਸ਼ਿਸ਼ ਵਿੱਚ ਬਾਣੀ ਜਪਦਿਆਂ ਬਾਣੀ ਦਾ ਰਸ ਆਣ ਲੱਗ ਪੈਂ다 ਪਰਮਾਤਮਾ ਰਸਨਾ ਤੇ ਵਸ ਗਿਆ ਤੇ ਜਿਸ ਰਸਨਾ ਤੇ ਪਰਮਾਤਮਾ ਬੈਠਾ ਉਸ ਰਸਨਾ ਚ ਬਰਕਤ ਹੋਵੇਗੀ ਉਹਨਾਂ ਬੋਲਾਂ ਚ ਬਰਕਤ ਹੋਵੇਗੀ ਉਹਨੂੰ ਕਹਿੰਦੇ ਨੇ ਤੇ ਕੁਲਵਾਕ ਸਿੱਧੀ ਹੈ ਇਹਦੇ ਕੋਲ ਬਚਨ ਸਿੱਧੇ ਹੈ ਇਹ ਤੇ ਜੋ ਬੋਲਦਾ ਹੋ ਜਾਂਦਾ ਸਵਾਨ ਤੇ ਪਰਮਾਤਮਾ ਬੈਠਾ ਹੈ ਬੋਲ ਐਸੇ ਮਨੁਕਦਾ ਖਾਲੀ ਨਹੀਂ ਜਾਂਦਾ ਕਿਉਂਕਿ ਰਸਨਾ ਤੇ ਪ੍ਰਭੂ ਬੈਠਾ ਹੈ ਰਸਨਾ ਤੇ ਪ੍ਰਮਾਤਮਾ ਬੈਠਾ ਹੈ ਪ੍ਰਭ ਜੀ ਵਸੇ ਸਾਧ ਕੇ ਰਸਨਾ ਇਹ ਪਹਿਲਾ ਲਕਸ਼ਣ ਹੈ ਹੁਣ ਇਸ ਨੂੰ ਮੈਂ ਇਸ ਤਰ੍ਹਾਂ ਬਿਆਨ ਕਰਾਂ ਜਿਵੇਂ ਖਾਣੀਆਂ ਚਾਰ ਨੇ ਜਿੱਥੋਂ ਜੀਵ ਜਨਮ ਲੈਂਦੇ ਨੇ ਅੰਡਜ ਜੇਰਜ ਸੇਤਜ ਉਤਪਤ ਸਭ ਤੋਂ ਵੱਡੀ ਖਾਣ ਅੰਡੇ ਨੇ ਮਛਲੀਆਂ ਨੇ ਕੀੜੇ ਮਕੋੜੇ ਨੇ ਮਨ ਜੋ ਹੈ ਪਸ਼ੂ ਪਕਸ਼ੀ ਨੇ ਬੇਸ਼ਤਰ ਪਕਸ਼ੀ ਨੇ ਕੀੜੇ ਮਕੋੜੇ ਨੇ ਅੰਡਿਆਂ ਤੋਂ ਪੈਦਾ ਸਭ ਤੋਂ ਵੱਡੀ ਖਾਨ ਅੰਡੇ ਦੂਜੀ ਖਾਨ ਜੇਰ ਹੈ ਪੇਟ ਤੋਂ ਪੈਦਾ ਹੁੰਦੇ ਤੀਜੀ ਖਾਨ ਹੈ ਸਵੈਦਿਤ ਹਮਸ ਤੋਂ ਪੈਦਾ ਹੁੰਦੇ ਪਸੀਨੇ ਤੋਂ ਪੈਦਾ ਆਇਮੈਲ ਤੇ ਪਸੀਨੇ ਬਣ ਜਾਂਦੀ ਚਿਚੜ ਬਣ ਜਾਂਦਾ ਚਮਚੇਚਿੜ ਬਣ ਜਾਂਦੇ ਹਮਸ ਤੋਂ ਪੈਦਾ ਪਸੀਨੇ ਤੇ ਮੈਲ ਤੋਂ ਪੈਦਾ ਹੁੰਦੇ ਸਵੈਦਿਤ ਉਤਵੱਜ ਧਰਤੀ ਚੋਂ ਬਨਸਪਤੀ ਪੈਦਾ ਹੁੰਦੀ ਹੈ ਕਿ ਚਾਰ ਖਾਣ ਨੇ ਖਾੜੀਆਂ ਜਿੱਥੇ ਚਾਰ ਨੇ ਬਾਣੀਆਂ ਵੀ ਚਾਰ ਨੇ ਬੋਲ ਵੀ ਚਾਰ ਤਰ੍ਹਾਂ ਦੇ ਨੇ ਉਹਨਾਂ ਦਾ ਬਕਾਇਦਾ ਨਾਮ ਹੈ ਪਰਾ ਪਸੰਤੀ ਮਧਮਾ ਬੈਖੜੀ ਜਦ ਅੰਦਰ ਬੋਲਣ ਦਾ ਖਿਆਲ ਆਉਂਦਾ ਕਿ ਮੈਂ ਬੋਲਣਾ ਹੈ ਉਹ ਪਵਨ ਨਾਭੀ ਨਾਲ ਟਕਰਾਂਦੀ ਹੈ ਨਾਖ ਨਾਲ ਟਕਰਾਂਦੀ ਹੈ ਤੇ ਨਾਫ ਨੂੰ ਭਾਰਤ ਦੇ ਚ ਕਹਿੰਦੇ ਨੇ ਧੋਨੇ ਧੋਨੇ ਤੋਂ ਮਰਾਦ ਜਿੱਥੋਂ ਧੁਨ ਉੱਠਦੀ ਏ ਆਵਾਜ਼ ਉੱਠਦੀ ਆਵਾਜ਼ ਨੂੰ ਜ਼ਬਾਨ ਪ੍ਰਗਟ ਕਰ ਦਈਏ ਆਵਾਜ਼ ਉੱਠਦੀ ਧੋਨੇ ਤੋਂ ਨਾਭੀ ਤੇ ਨਾਫ ਇਸ ਵਾਸਤੇ ਇਸ ਨੂੰ ਧੋਨੇ ਕਹਿੰਦੇ ਜਿਉਂ ਬੋਲਣ ਦਾ ਖਿਆਲ ਆਉਂਦਾ ਹੈ ਪਵਨ ਟਕਰਾਂਦੀ ਏ ਨਾਭੀ ਨਾਲ ਤੇ ਨਾਭੀ ਇੱਕ ਸਾਜ਼ ਸਮਝ ਲਓ ਜੋ ਪਵਨ ਦੇ ਟਕਰਾਨ ਨਾਲ ਵੱਜ ਪੈਂਦਾ ਜਿਵੇਂ ਸ਼ੈਨਾਈ ਮੁਰਲੀਏ ਹਾਰਮੋਨੀਅਮ ਹੈ ਸੰਖ ਹੈ ਪਨੇਰੀਆਂ ਨੇ ਨਰਸਿੰਘੇ ਨੇ ਇਹ ਫੂਕਣ ਨਾਲ ਵੱਜਦੇ ਦੇਹੀ ਮਾਟੀ ਬੋਲੇ ਪਵਨ ਅਸੀਂ ਜੋ ਕੁਝ ਬੋਲਦੇ ਪਏ ਪਵਨ ਕਰਕੇ ਪਵਨ ਟਕਰਾਂਦੀ ਹੈ ਨਾਫ ਨਾਲ ਲਾਫ ਥੋੜੀ ਖੁੱਲ ਜਾਂਦੀ ਹੈ ਉੱਥੋਂ ਇੱਕ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਧੁਨ ਉੱਠੀ ਹੈ ਅਜੇ ਅੱਖਰ ਕੋਈ ਨਹੀਂ ਅਲਫਾਜ਼ ਕੋਈ ਨਹੀਂ ਇਹ ਉੱਥੋਂ ਉੱਠ ਕੇ ਜੈਸੇ ਹਿਰਦੇ ਤੱਕ ਆਉਂਦੀ ਹੈ ਤੇ ਫਿਰ ਇਸ ਦਾ ਨਾਮ ਬਣ ਜਾਂਦਾ ਹੈ ਪਸੰਤੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇੱਕੰਬੜਾ ਜਲਦੀ ਨਾਲੋਂ ਹਿਰਦੇ ਤੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਹੈ ਇਹਨੂੰ ਮਧਮਾ ਕਹਿੰਦੇ ਨੇ ਪੂਰਾ ਵਾਕ ਬਣ ਜਾਂਦਾ ਹੈ ਜ਼ੁਬਾਨ ਇਸ ਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਪਰਾ ਪਸੰਤੀ ਮਧਮਾ ਬੇਖਰੀ ਇਹ ਚਾਰ ਬਾਣੀਆਂ ਮੰਨ ਲੈ ਚਾਰ ਖਾਣੀਆਂ ਨੇ ਚਾਰ ਬਾਣੀਆਂ ਬੜਾ ਧੁੰਨ ਤੇ ਹੈ ਆਵਾਜ਼ ਤੇ ਹੈ ਅਲفاظ ਕੋਈ ਨਹੀਂ ਕਿ ਮਹਿਮਾ ਤੇ ਸਾਰੇ ਅਲفاظਾਂ ਨਹੀਂ ਸੰਸਾਰ ਦੇ ਚ ਲੈਣ ਦੇਣ ਸੰਜੋਗ ਵਿੰਜੋਗ ਸਾਰੀ ਹਲਚਲ ਕਾਰ ਵਿਵਹਾਰ ਕਿ ਨਰੇ ਧੁਨ ਦੇ ਨਾਲ ਨਹੀਂ ਚੱਲਦਾ ਧੁਨ ਦੇ ਜਿਹੜੇ ਅੱਖਰ ਨੇ ਉਹਨਾਂ ਕਰਕੇ ਚੱਲਦਾ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਦਾ ਅਖਰੀ ਲਿਖਣ ਬੋਲਣ ਵਾਂ ਅਖਰਾਂ ਸਿਰ ਸੰਜੋਗ ਵਕ ਖੇੜ ਸਾਰੀ ਅਖਰਾਂ ਅਲਫਾਜ਼ਾਂ ਦੀ ਜੈਸੇ ਇਹ ਧੁਨ ਹਿਰਦੇ ਤੱਕ ਪਹੁੰਚਦੀ ਇੱਥੇ ਇਸ ਨੂੰ ਅਲਫਾਜ਼ ਮਿਲਦੇ ਨੇ ਅੱਖਰ ਮਿਲਦੇ ਨੇ ਇਹ ਕੰਬੜਾ ਤੇਜ਼ੀ ਨਾਲ ਹੁੰਦਾ ਪਰ ਪ੍ਰਭੂ ਨੇ ਐਸੀ ਕਿਰਿਆ ਬਣਾ ਰੱਖੀ ਇਹ ਆਵਾਜ਼ ਉੱਠ ਕੇ ਪਹੁੰਚਦੀ ਹੈ ਕੰਠ ਤੱਕ ਇਹਨੂੰ ਕਹਿੰਦੇ ਨੇ ਮਦਮਾ ਵਾਕ ਪੂਰਾ ਬਣ ਜਾਂਦਾ ਜੋ ਕੁਝ ਕਹਿਣਾ ਹੈ ਵਾਕ ਪੂਰਾ ਬਣ ਜਾਂਦਾ ਹੈ ਜ਼ਬਾਨ ਉਸ ਨੂੰ ਬਿਆਨ ਕਰ ਦੇ। ਮਰਾ ਪਸੰਦੀ ਮਦਮਾ ਬੈਖਰੇ ਵਾਹਿਗੁਰੂ ਹੁਣ ਮੈਂ ਆਖੇ ਹੁਣੇ ਵਾਹਿਗੁਰੂ ਭੋਜਨ ਬਣ ਗਿਆ ਹੁਣ ਮੈਂ ਇਸ ਨੂੰ ਛਕਣਾ ਹੈ ਜੇ ਕੋ ਖਾਵੇ ਜੇ ਕੋ ਪੁੰਚੇ ਹੁਣ ਛਕਣਾ ਕੀ ਹੁਣ ਸੁਣਨਾ ਹੈ ਸੁਣਨਾ ਹੀ ਛਕਣਾ ਹੈ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ ਜ਼ਬਾਨ ਦੇ ਰਾਹੀਂ ਪ੍ਰਗਟ ਹੋਇਆ ਹੈ ਬਣਿਆ ਹੱਥਾਂ ਦੇ ਰਾਹੀਂ ਰੋਟੀ ਬਣਾਈ ਹੈ ਹੱਥਾਂ ਦੇ ਰੰਡ ਰੋਟੀ ਕਮਾਈ ਹੈ ਮੂੰਹ ਦੇ ਰਾਹੀਂ ਖਾਣ ਜ਼ਬਾਨ ਦੇ ਰਾਹੀਂ ਵਾਹਿਗੁਰੂ ਪ੍ਰਗਟ ਹੋਇਆ ਹੈ ਕੰਨਾਂ ਦੇ ਰਾਹੀਂ ਵਾਹਿਗੁਰੂ ਅੰਦਰ ਪ੍ਰਵੇਸ਼ ਕਰੇ ਸਾਰਾ ਦਿਨ ਮੈਂ ਕਰਦਾ ਰਹਾ ਵਾਹਿਗੁਰੂ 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 ਪਰ ਮੈਂ ਸੁਣਿਆ ਨਹੀਂ ਸਾਰਾ ਦਿਨ ਮੈਰ ਫੁੱਲ ਕੇ ਬਣਾਉਂਦਾ ਰਿਆਂ ਖਾਦਾ ਇੱਕ ਵੀ ਕੋਈ ਨਹੀਂ ਇੱਕ ਬੁੱਕੇ ਦਾ ਬੁੱਕਾ ਰਹਿ ਜਾ ਕੁਝ ਵੀ ਨਹੀਂ ਕਹਿੰਦੇ ਨੇ ਬਾਹ ਰੋਟੀ ਕਮਾਣੀ ਔਕੀਏ ਰੋਟੀ ਪਕਾਣੀ ਔਕੀਏ ਖਾਣੀ ਸੌਖੀ ਕਹਿੰਦੇ ਨੇ ਪਕਾਉਂਦੇ ਆ ਥੱਕ ਗਏ ਆ ਕਮਾਉਂਦੇ ਆ ਥੱਕ ਗਏ ਆ ਤੁਹਾਨੂੰ ਕੋਈ ਮਿਲਿਆ ਜਿਹੜਾ ਇਹ ਆਖੇ ਖਾਂਦੇ ਆ ਥੱਕਦੇ ਆ ਖਾਣਾ ਸੌਖਾ ਪਕਾਣਾ ਜ਼ਰਾ ਔਖਾ ਹੈ ਕਮਾਣਾ ਜ਼ਰਾ ਔਖਾ ਹੈ ਪਰ ਹੁਣ ਮੈਂ ਅਰਜ਼ ਕਰਾਂ ਜਿਹੜਾ RAM ਨਾਮ ਦਾ ਭੋਜਨ ਹੈ ਪਕਾਣਾ ਤੇ ਸੌਖਾ ਹੈ ਵਾਹਿਗੁਰੂ ਵਾਹਿਗੁਰੂ ਆਖਣਾ ਸੌਖਾ ਹੈ ਕਿਹੜਾ ਔਖਾ ਹੈ ਪਰ ਇਹਨੂੰ ਸੁਣਨਾ ਇਤਨਾ ਔਖਾ ਹੈ ਇਤਨਾ ਔਖਾ ਹੈ ਇਹਨੂੰ ਛਕਣਾ ਇਤਨਾ ਔਖਾ ਹੈ ਇਹਨੂੰ ਖਾਣਾ ਇਤਨਾ ਔਖਾ ਹੈ ਕਿ ਗੁਰੂ ਨਾਨਕ ਨੇ ਕਹਿ ਦਿੱਤਾ ਖਣ ਔਖਾ ਸਾਚਾ ਹੈ ਔਖਾ ਹੈ ਖਾਣ ਨੂੰ ਮਨ ਮਨ ਰਾਇ ਨੇ ਕਾਰਨ ਜਿਵੇਂ ਮੇਰਾ ਮੂੰਹ ਪਹਿਲੇ ਦਾ ਹੀ ਭਰਿਆ ਪਿਆਵੇ ਤੇ ਹੋਰ ਬੁਰਕੀ ਨਹੀਂ ਪੈ ਸਕਦੀ ਮਨ ਪਹਿਲੇ ਹੀ ਬੋਲਦਾ ਪਿਆ ਸੁਣਨ ਨੂੰ ਤਿਆਰ ਨਹੀਂ ਉਹ ਸੁਣਨ ਨੂੰ ਤਿਆਰ ਨਹੀਂ ਮਨ ਨੂੰ ਰਾਜ਼ੀ ਕਰਨਾ ਹੈ ਤੂੰ ਚੁੱਪ ਕਰ ਤੇ ਸੁਣਾ ਤੇ ਮਨ ਦੀ ਆਦਤ ਹੈ ਹਰ ਵਕਤ ਬੋਲਣਾ ਆਵੇਂ ਜ਼ਬਾਨ ਚੁੱਪ ਹੈ ਇਹ ਨਹੀਂ ਚੁੱਪ ਕਰਦਾ ਤੇ ਤੇ ਬੋਲਦਾ ਰਹੇ ਜ਼ਬਾਨ ਨੇ ਜਪਿਆ ਵਾਹਿਗੁਰੂ ਹੁਣ ਮਨ ਸੁਣੇ ਗਾ ਵੀਏ ਸੁਣੀਏ ਮਨ ਰਕੀਏ ਸੁਣ ਕੇ ਇਸ ਵਾਹਿਗੁਰੂ ਦੀ ਧੁਨ ਨੂੰ ਉੱਥੇ ਤੱਕ ਲੈ ਜਾਣਾ ਹੈ ਕਿੱਥੇ ਤੱਕ ਜਿੱਥੋਂ ਇਹ ਧੁਨ ਉੱਠੀ ਹੈ ਧੁਨੀ ਤੋਂ ਉੱਠੀ ਹੈ ਤੋਂ ਨਹੀਂ ਤੱਕ ਲੈ ਜਾਗੇ ਇਹ ਜਿਨ੍ਹਾਂ ਮੰਜ਼ਲਾਂ ਤੋਂ ਲੰਘ ਕੇ ਇਹ ਧੁਨ ਧੁਨੀ ਤੱਕ ਪਹੁੰਚਦੀ ਹੈ ਤੇ ਜਿਹੜੇ-ਜਿਹੜੇ ਲੱਛਣ ਪ੍ਰਗਟ ਹੁੰਦੇ ਜਾ ਰਹੇ ਨੇ ਉਹ ਛੇ ਲੱਛਣ ਨੇ ਤੇ ਮੈਂ ਇਹਨਾਂ ਦੀ ਵਿਚਾਰਧਾਰਾ ਕੋਸ਼ਿਸ਼ ਕਰਾਂਗਾ ਸ਼ਾਮ ਨੂੰ ਤਰਤੀਬ ਅਨੁਸਾਰ ਕੋਲ ਕੇ ਤੁਹਾਡੇ ਸਾਹਮਣੇ ਰੱਖ ਸਕਾਂ ਸ਼ਲੋਕ ਮੈਂ ਪੜ ਕੇ ਸਰਵਣ ਕਰਾ ਦੇਣਾ ਮੰਤਰ राम राम नामੰ ਧਿਆਨੰ ਸਰਬਤਰ ਪੂਰਣੇ ਗਿਆਨੰ ਸਮ ਦੁੱਖ ਸੁਖੰਗ ਜੋਗਤ ਨਿਰਮਲ ਨਿਰਵੇਰਣੇ ਧਿਆਨੰ ਸਰਬਤਰ ਜੇ ਪੰਜ ਦੋਖ ਬਿਵਰਜਤੇ ਭੋਜਨੰ ਗੋਪਾਲ ਕੀਰਤਨ ਅਲਕਮਾਇ ਜਲ ਕਮਲ ਰਹਿਤੇ ਉਪਦੇਸ਼ੰ ਸਮ ਮਿੱਤਰ ਸਤਰੇ ਭਗਵੰਤ ਭਗਤ ਭਾਵਨੇ ਪਰਨਿੰਦਾਨੇ ਸਰੋਤ ਸਰਵਣੰ ਆਪ ਤਿਆਗ ਸਗਲ ਰੇਣ ਕੇ ਖਟ ਲਖਨ ਪੂਰਨ ਪੁਰਖੇ ਨਾਨਕ ਨਾਮ ਸਾਦ ਸਵਜਨੇ ਇਹ 6 ਲਖਣ ਨੇ ਪੂਰਨ ਪੁਰਖ ਦੇ ਉਹਨੂੰ ਕਹਿੰਦੇ ਨੇ ਸੰਤ ਉਹਨੂੰ ਕਹਿੰਦੇ ਨੇ ਸਾਧੂ ਉਹਨੂੰ ਕਹਿੰਦੇ ਨੇ ਗੁਰਮੁਖ ਉਹਨੂੰ ਕਹਿੰਦੇ ਨੇ ਬ੍ਰਹਮ ਗਿਆਨੀ ਉਹਨੂੰ ਕਹਿੰਦੇ ਨੇ ਭਗਤ ਇਹ 6 ਲਖਣ ਨੇ ਇਹ 6 ਅਲੰਕਾਰ ਨੇ ਬਾਕੀ ਛੇ ਤਰੀਕੇ ਨਾਲ ਸਾਰਾ ਪ੍ਰਮ ਚਲੇਗਾ ਬੋਲ ਚੁਗਦੀਸ਼ ਨਾ ਵਾਹਿਗੁਰੂ ਜੀ ਕਾ ਖਾਲਸਾ